ਅੱਜ ਦੀ ਇਸ ਮੀਟਿੰਗ ਵਿੱਚ ਐਸ ਕੇ ਉੱਪਰੋਂ ਸਰ joginder singh ugrahan balbir singh rajewal harinder singh lakhowal ਸਰ ਰਮਿੰਦਰ ਸਿੰਘ ਪਟਿਆਲਾ ਤੇ ਸਰ ਚੰਡਾ ਸਿੰਘ ਦੇਠੂਕੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਰ ਸਰਮਨ ਸਿੰਘ ਪੰਦੇਰ ਸਰ ਜਸਵਿੰਦਰ ਸਿੰਘ ਲੌਂਗਵਾਲ ਸਰ ਮਨਜੀਤ ਸਿੰਘ ਰਾਏ ਬੀਬੀ ਸੁਖਵਿੰਦਰ ਕੌਰ ਰਣਜੀਤ ਸਿੰਘ ਸਰ ਦਲਬਾਗ ਰਣਜੀਤ ਸਿੰਘ ਰਾਜੂ ਸਰ ਦਲਬਾਗ ਸਿੰਘ ਗਿੱਲ ਸਰ ਤੇਜਵੀਰ ਸਿੰਘ ਐਸੀਬੀ ਆਨੰਦ ਕੁਮਾਰ ਤਾਮਿਲਨਾਡੂ ਤੋਂ ਇਹ ਸੱਜਣ ਹਾਜ਼ਰ ਹੋਏ ਤੇ ਹੁਣ ਮੈਂ ਬੇਨਤੀ ਕਰਾਂ ਉਗਰਾਹਾ ਸਾਹਿਬ ਗੱਲ ਕਰਨਗੇ ਦੇਖੋ ਸਾਥੀਓ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸਾਡੀ ਏਕਤਾ ਦੇ ਫੰਡ ਦੇ ਵਿੱਚ ਅਸੀਂ ਦੋ ਫਾਰਮ ਹਾਜ਼ਰਾਂ ਸਾਡਾ ਤੀਜਾ ਫਾਰਮ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਉਹ ਕਿਸੇ ਕਾਰਨ ਕਰਕੇ ਹਾਜ਼ਰ ਨਹੀਂ ਹੋ ਸਕੇ ਇਸ ਕਰਕੇ ਅਸੀਂ ਦੋ ਫਰਮਾਂ ਨੇ ਅੱਜ ਦੀ ਮੀਟਿੰਗ ਦੇ ਉੱਤੇ ਏਕਤਾ ਤੇ ਲੰਮੀ ਚਰਚਾ ਕੀਤੀ ਹੈ ਅਸੀਂ ਲੰਮੀ ਚਰਚਾ ਤੋਂ ਬਾਅਦ ਇਸ ਛੱਤੇ ਤੇ ਪਹੁੰਚਿਆ ਕਿ ਅੱਜ ਦੀ ਘੜੀ ਦੇ ਵਿੱਚ ਅਸੀਂ ਤਾਲਮੇਲ ਮੇ ਏਕਤਾ ਸੱਦੇ ਦੇਣ ਦਿੱਤੇ ਜਾ ਸਕਦੇ ਆ ਇੱਥੇ ਸਾਡੀ ਸਹਿਮਤੀ ਬਣੀ ਹੈ ਵੀ ਇਹ ਹੋ ਸਕਦੇ ਆ ਪਰ ਇਹ ਤਾਲਮੇਲਵੇਂ ਸੱਦੇ ਨੂੰ ਫਾਈਨਲ ਰੂਪ ਦੇਣ ਦੀ ਖਾਤਰ ਸਾਡਾ ਕੋਰ ਮੱਦ ਪੂਰਾ ਨਹੀਂ ਤੀਜਾ ਫੋਰਸ ਤਾਂ ਸਾਡੇ ਸ਼ਾਮਲ ਨਹੀਂ ਸਾਡੇ ਸਾਥੀ ਕਿਸਾਨ ਮਜ਼ਦੂਰ ਮੋਰਚੇ ਵਾਲੇ ਸਾਥੀ ਨੇ ਜਿਹੜੇ ਇਹ ਗੈਰ ਰਾਜਨੀਤਿਕ ਮੋਰਚਾ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਗੱਲ ਕਰਕੇ ਅਗਲੇ ਹੀ ਤਾਲਮਿਲ ਮੇ ਐਕਸ਼ਨ ਦੀ ਜਿਹੜੀ ਸੱਦੇ ਦੀ ਕਾਲ ਕਰਨੀ ਹੈ ਉਹਨਾਂ ਦਾ ਰਹਿ ਕਰਕੇ ਅਗਲੀ ਮੀਟਿੰਗ ਰੱਖਣਗੇ ਉਹਦੇ ਤੇ ਅਸੀਂ ਵਿਚਾਰ ਚਰਚਾ ਕਰਕੇ ਇਹਨੂੰ ਅ ਫਾਈਨਲ ਰੂਪ ਦੇ ਬਾਗੇ ਉਹ ਸਾਡੀ ਸੰਭਾਵਨਾ ਵੀ ਉੱਥੋਂ ਤੱਕ ਅਸੀਂ ਜਾਵਾਂਗੇ ਕਿਉਂਕਿ ਵੱਡੀ ਏਕਤਾ ਦੀ ਖਾਤਰ ਪਹਿਲਾਂ ਮੁੰਡ ਤੋਂ ਕਦਮ ਚੱਕੇ ਜਾਂਦੇ ਨੇ ਉਹਨਾਂ ਵਾਸਤੇ ਸਾਥੀਆਂ ਨੇ ਜਿਹੜਾ ਹੁਣ ਤੋਂ ਲੈ ਕੇ ਇਹਨਾਂ ਨਾਲ ਸਾਡੀਆਂ ਚਾਰ ਮੀਟਿੰਗਾਂ ਤੇ ਵਿੱਚ ਤੇ ਲਗਭਗ ਹੋ ਗਈਆਂ ਇਹਨਾਂ ਨਾਲ ਸਾਡੀਆਂ ਹੋਈਆਂ ਨੇ ਚਾਰ ਮੀਟਿੰਗਾਂ ਤੇ ਅਸੀਂ ਇਸ ਗੱਲ ਤੋਂ ਬਹੁਤ ਪੋਜ਼ੀਟਿਵ ਰਵੱਈਏ ਤੋਂ ਅਸੀਂ ਸੰਤੋਸ਼ਨਾ ਕਿ ਸਾਥੀਆਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ ਤੇ ਖਾਸ ਕਰਕੇ ਸੰਯੁਕਤ ਮੋਰਚਾ ਕਿਸਾਨ ਮਜ਼ਦੂਰ ਮੋਰਚੇ ਵਾਲਿਆਂ ਨੇ ਤੇ ਅਸੀਂ ਇਹ ਆਸ ਕਰਾਂਗੇ ਇਹ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵਾਲੇ ਸਾਥੀਆਂ ਤੋਂ ਵੀ ਉਹ ਵੀ ਇਸ ਕਿਸਾਨੀ ਹਿੱਤਾਂ ਤੇ ਜਿਹੋ ਜਿਹੇ ਅਟੈਕ ਹੋ ਰਹੇ ਨੇ ਜਿਹੋ ਜਿਹੇ ਭਾਰਤ ਦੀ ਸਰਕਾਰ ਕਾਰਪੋਰੇਟਾਂ ਨੂੰ ਖੇਤੀ ਸੈਕਟਰ ਦੇ ਵਿੱਚ ਐਂਟਰ ਕਰਕੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਤੱਕ ਤੇ ਮੰਡੀਆਂ ਤੇ ਕਬਜ਼ਾ ਕਰਨ ਤੱਕ ਦੇ ਹਮਲੇ ਦਾ ਘਾਰਹੀ ਹੈ ਅਸੀਂ ਸਮਝਾਂਗੇ ਵੀ ਇਹ ਲੜਾਈ ਜਿਹੜੀ ਵੱਡੀ ਐ ਇਹ ਸਾਡੇ ਕਿਸੇ ਵੀ ਕੱਲਿਆਂ ਤੋਂ ਨਹੀਂ ਲੜ ਕੇ ਜਿੱਤੀ ਜਾਣੀ ਜਿੰਨਾ ਚੰਤਕਾ ਸੀ ਸਿਰ ਨਹੀਂ ਜੋੜਦੇ ਉਹਨਾਂ ਚਿਰ ਇਹ ਲੜਾਈ ਸਾਡੇ ਕੋਲੋਂ ਕਿਸੇ ਕਿਨਾਰੇ ਨਹੀਂ ਲੱਗਣੀ ਇਹ ਭਾਵਨਾ ਨੂੰ ਲੈ ਕੇ ਅਸੀਂ ਵਿਚਾਰ ਚਰਚਾ ਕੀਤੀ ਐ ਅਸੀਂ ਪਹਿਲਾਂ ਤਿੰਨੇ ਫਾਰਮਾਂ ਦੀ ਨੇੜਤਾ ਬਣਾ ਕੇ ਫਿਰ ਭਾਰਤ ਜਿਆ ਦੇ ਬਾਕੀ ਜਥੇ ਬੰਦੀਆਂ ਮੋਰਚਿਆਂ ਤੋਂ ਬਾਹਰ ਨੇ ਉਹਨਾਂ ਨਾਲ ਵੀ ਸਾਂਝ ਵਧਾਉਣ ਦੀ ਗੱਲ ਅੱਗੇ ਤੋਰਾਂਗੇ ਇਹ ਗੱਲ ਕਸੀਂ ਕੀਤੀ ਐ ਬਾਕੀ ਸਾਡੀ ਸਾਥੀ ਸਰਮਣ ਸਿੰਘ ਭਨੇਰ ਕਰ ਲਣਗੇ ਇਹ ਤੇ ਸਾਡੀ ਸੰਤਿਮਣ ਹੈ साहब हाँ देखिए जिस तरह से साहब ने आपके समक्ष बात रखी है हमारा सात मेंबरी वफद अन्य साथी भी थे और इधर ऑल इंडिया स्कैम का वफद किसान मजदूर मोर्चा भारत का वफद आज मिला है और जिस तरह से आपको ज्ञात होगा कि हमारे कार्यक्रम थे ग्यारह बारह तेरह के तो जो दो फोरम आंदोलन कर रहे हैं खनौरी बॉर्डर पर इस समय समय की कुछ निरता ना होने के कारण वो साथी हमारे आ नहीं सके इसलिए हम समय निकाल कर आए और आज हमने गंभीर इस विषय के ऊपर लंबी चर्चा की है और एकता के लिए और हम लगभग तालमेल में जो देश भर में बुलावा दे सके आंदोलन के लिए उसके उसके निकट पहुंच गए हैं तो ये होना चाहिए आने वाले समय में क्योंकि एसकेएम नॉन पोलिटिकल आज व्यस्त होने के कारण आ नहीं सका इसके लिए हमने ये हमारी अपने ओर से होगी कोशिश भी हम आगे उनसे बात कर कर आगे की मीटिंग तय करें और उसमें से जो आगे देशव्यापी एकता के संदर्भ में जो कार्यक्रम निकले वो पूरे देश भर के किसान मजदूर की भावना को अनुकूल निकले जो सब जानते देश के किसान मजदूर सभी चाहते हैं सभी यूनियंस का एकता होना चाहिए पंजाबी भी चाहते हैं क्योंकि तो लोगों की भावना है भी आंदोलन जीता जाना चाहिए तो आंदोलन मांगों के ऊपर जीत कर निकले इसके लिए सामे सबको एकता अनिवार्य है इसकी हमने कोशिश की है और ये लगभग चार मीटिंगों के बाद लगभग हम हर मीटिंग में थोड़ा नजदीक चले गए आगे की मीटिंग में और नजदीक चले गए आगे की मीटिंग में और नजदीक चले गए और बातें को साफ करते गए और आप कि इस तरह से लगभग जिस तरह से हम चाहते हैं सभी संपूर्ण जैसे पहले आंदोलन में एकता रही उस तरह की एकता दिखे और हमें लगता है इस तरह की हमें आशा इसमें हम सफल होंगे तो आज आज की मीटिंग का निष्कर्ष जो है ये निकल रहा है जो हम आपके समक्ष रखा है कौन कौन भाग ले हाँ देखिये जो सरकार के साथ साथ हमारी मीटिंग है उसमें अभी डेपुटेशन तय होना हमने आज शाम की मीटिंग रखी हुई है और हमारे कल क्योंकि हम लोग फिर इधर शंभू पर ही इकट्ठे होंगे तो उसमें डेपुटेशन का स्वरूप आपके सामने आ जाएगा मैं एक बात सब सहमत होते एक भी बोल दू भी कल के जो सभी कार्यक्रम है हमारे शंभू पर बड़ी महापंचायत है आपके माध्यम से अपील है दोनों मोर्चो की भी वहां अधिक से अधिक किसान मजदूर पहुंचे और बड़ा इकट्ठा करें धन्यवाद ਪੰਦੇਸਾ ਢੱਲੇਵਾਲ ਸਾਹਿਬ ਪਹਿਲਾਂ ਵੀ ਜਦੋਂ ਪਟਿਆਲਾ ਦੀ ਸੀਗੇ ਉਹਨਾਂ ਜਥੇਬੰਦੀ ਉਦੋਂ ਵੀ ਨਹੀਂ ਸੀ ਆਈ ਅੱਜ ਵੀ ਇਹ ਕਿ ਉਹ ਸੀਰੀਅਸ ਨਹੀਂ ਹੈ ਢੱਲੇਵਾਲ ਲਈ ਇਹ ਉਹ ਇਕਤਾ ਨਹੀਂ ਚਾਹੁੰਦੇ ਨਹੀਂ ਆ ਨਹੀਂ ਹੈਗਾ ਮੈਂ ਜੀ ਤੁਹਾਨੂੰ ਪਹਿਲਾਂ ਗੱਲ ਕਹੀ ਆ ਕਿ ਅੱਜ ਉਹਨਾਂ ਦਾ ਆਪਣਾ ਆਫੀਸ਼ਲ ਬਿਆਨ ਆ ਪ੍ਰੈਸ ਦੇ ਵਿੱਚ ਕਿ ਅਸੀਂ ਇਕਤਾ ਨੂੰ ਲੈ ਕੇ ਪਹਿਲਾਂ ਵੀ ਸਹਿਯੋਗ ਸੀਗੇ ਇਕਤਾ ਨੂੰ ਲੈ ਕੇ ਅੱਗੇ ਵੀ ਸਹਿਯੋਗ ਰਹਾਗੇ ਹਾਂ ਅੱਗੇ ਸਾਂਝੀ ਮੀਟਿੰਗ ਕੋ ਕਰ ਲਈ ਜਾਵੇ ਅਪੀਲ ਵੀ ਆਈ ਸੀ ਉਹਨਾਂ ਦੀ तो इस करके अभी सारी गलते नहीं चाहते तो तुण की मीटिंग है कुछ संगठन चाहते हैं की जैसे एसके एम के लीडर्स हैं राज्यपाल साहब याब उनको भी उसमें शामिल किया जाए देखिये अच्छी बात है इसी को लेकर आज जो हमें बात है इसके लिए आगे बढ़ रहे हैं ना हम लोग आज आपको ਅੱਜ ਕੋਈ ਨਾ 13 ਤਰੀਕ ਨੂੰ ਰਹੇਗਾ ਜੀ 14 ਤਰੀਕ ਨੂੰ ਮੀਟਿੰਗ ਹੈ ਅੱਜ ਪੁੱਛ ਰਿਹਾ ਤੁਹਾਨੂੰ ਹਾਂ ਠੀਕ ਹੈ ਤੋਂ ਬਾਅਦ ਕੀ ਦਸੋਗੇ ਮੈਂ ਕਿਹਾ ਥੋੜੀ ਗੱਲ ਠੀਕ ਆ ਇਸ ਮੀਟਿੰਗ 'ਚ ਜੇ ਸਾਰਾ ਕੁਝ ਮੁਕੰਮਲ ਨਾ ਹੋਊਗਾ ਤਾਂ ਅਗਲੀ ਜ ਹੋ ਜਾਊਗਾ ਠੀਕ ਹੈ ਜੀ ਮਿਲ ਕੇ ਤੇ ਹਮ ਤਿਆਰ ਰਹਣੀਆ ਬੰਦੇ ਸਰ ਜੀ ਆਲਰੇਡੀ ਆਪਨੇ ਕਾਲ ਦੇ ਦੀ ਹੈ ਕਿ 25 ਤਰੀਕ ਕੋ 101 ਨੰਬਰ ਟੈਲੀਫੋਨ ਕਰ ਆਪ ਕੋ ਜ਼ਿਆਦਾ ਉਮੀਦ ਨਹੀਂ ਹੈ ਪਰਸੋ ਦੀ ਮੀਟਿੰਗ ਸੋ ਐਸੀ ਬਾਤ ਨੇ ਦੇਖਿਆ ਅਸੀਂ ਨੇ ਬੋਲਾ ਕੀਆ ਅਸੀਂ ਨੇ ਬੋਲਾ ਹੀ ਹੈ ਵੀ ਅਗਰ ਵਾਰਤਾ ਮੇ ਕੋਈ ਨਿਸਕਸ਼ ਨਾ ਨਿਕਲਾ वार्ता आगे ना बढ़ी आगे बढ़ी कोई वार्ता और भी मीटिंग हो सकती है अगर अगर वार्ता आगे ना बढ़ी उस पोजीशन में हम जत्था भेजने के बारे में वो पर पर भी, भी उनको भी की तरफ से। में मैं कहता हूँ आपकी भावना अच्छी हमारी भी यही भावना हम तो इस, इसी के दिशा में आगे बढ़ रहे हैं ना भाई ਜਦੋਂ ਮੋਰਚਾ ਟੁੱਟਿਆ ਸੀ ਜਿਸ ਕੇਮਾ तकरीबन 12 ਦਸੰਬਰ ਨੂੰ ਟੁੱਟਿਆ ਸੀ ਜਿਸ ਤੋਂ ਬਾਅਦ ਕੋਈ ਤੁਹਾਡੇ ਸਾਥੀ ਇਲੈਕਸ਼ਨ ਕਿ ਲੈ ਚਲੇ ਗਏ ਪਰ ਦੰਲੇਵਾਲਾ ਤਾਂ ਬੜਾ سنگੀਨ ਇਲਜ਼ਾਮ ਲਾਇਆ ਸੀ 1500 ਕਰੋੜ ਦੇ ਵਿੱਚ ਮੋਰਚਾ ਵੇਚ ਕੇ ਆਏ ਨੇ ਕਿ ਉਸ ਤੇ ਵੀ ਕੋਈ ਗੱਲਬਾਤ ਹੋਈ ਕਿ ਉਹ ਇਲਜ਼ਾਮ ਸੀ ਜਾਂ ਉਹਦੇ ਵਿੱਚ ਸਚਾਈ ਸੀ ਜੇ ਸਚਾਈ ਸੀ ਤਾਂ ਘਰੇ ਕਿਸਾਨਾ ਕੋਲੇ ਪੈਸਾ ਪਹੁੰਚਿਆ ਜੇ ਇਲਜ਼ਾਮ ਸੀ ਤਾਂ ਦੰਲੇਵਾਲਾ ਸਭ ਉਸ ਤੇ ਸਪਸ਼ਟ ਕਰਨ ਦੇਣਗੇ ਦੇਖੋ ਜਿਹੜੇ ਸੰਦਰਭ ਵਿੱਚ ਅੱਜ ਬੈਠੇ ਹੈਗੇ ਆ ਠੀਕ ਹੈ ਜੀ ਕੋਈ ਗੱਲ ਅਜਿਹੀ ਮੈਨੂੰ ਲੱਗਦਾ ਹੱਥ ਜੋੜ ਕੇ ਪੀਲਾ ਹੀ ਨਹੀਂ ਕਰਨੀ ਚਾਹੀਦੀ ਆਪਾਂ ਸਾਰੀਆਂ ਗੱਲਾਂ ਡਿਸਕਸ ਕੀਤੀਆਂ ਆਂ ਅੰਦਰ ਵਾਲੀਆਂ ਗੱਲਾਂ ਅੰਦਰ ਰਹਿਣੀਆਂ ਚਾਹੀਦੀਆਂ ਬਾਹਰ ਵਾਲੀਆਂ ਗੱਲਾਂ ਬਾਹਰ ਹੋਣੀਆਂ ਚਾਹੀਦੀਆਂ ਇਸ ਕਰਕੇ ਇੰਨਾ ਸਵਾਲਾਂ ਤੋਂ ਹੱਥ ਹੱਟ ਜੋੜ ਕੇ ਬੈਠੀ ਬਚਣਾ ਚਾਹੀਦਾ ਪਰ ਕਿਸਾਨ ਤਾਂ ਲਗਾਤਾਰ ਡਿਮਾਂਡ ਕਰ ਰਹੇ ਆ ਹਾਂ ਠੀਕ ਹੈ ਨਹੀਂ ਚਲੋ ਇਹ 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 ਸਾਰਾ ਕੁਝ ਪਬਲਿਕ ਡੋਮੇਨ ਚ ਆ ਕਿਸਾਨ ਆਪੇ ਫੈਸਲਾ ਕਰਨਗੇ ਅਸੀਂ ਕੋਸ਼ਿਸ਼ ਕਰੀਏ ਸਾਡੀ ਬੇਨਤੀ ਇਹਨਾਂ ਸਵਾਲਾਂ ਤੋਂ ਬਚੀ। ਪੰਨੇਰ ਸਾਹਿਬ ਇੱਕਿਆਰੀ ਗੱਲ ਕਿਥੋਂ ਤੱਕ ਪਹੁੰਚੀ ਹੈ? ਪੰਨੇਰ ਸਾਹਿਬ ਜਿਹੜਾ ਟੁੱਟਿਆ ਸੀ ਪਹਿਲਾਂ ਜਿਹੜਾ ਜਿਹੜਾ ਹੁਣ ਦੁਬਾਰੀ ਤਾਲਮੇਲ ਬਣ ਰਿਹਾ ਹੈ। ਟੁੱਟਿਆ ਸੀ ਸਿਹਤ ਦੇ ਵਿੱਚ ਐਂਟਰੀ ਕਰਨਾ। ਉਹ ਵਿਕ ਦੇ ਵਿੱਚ ਸਿਹਤ ਐਂਟਰੀ ਬਾਰੇ ਕੀ ਵਿਚਾਰ ਚਰਚਾ ਹੋਵੇ? ਦੋ ਗੱਲਾਂ। ਕੁਝ ਵੀ ਪਿੱਛੇ ਰਹਿ ਗਏ ਅੰਦੋਲਨ ਦੇ ਜੋ ਵੀ ਸਬਕ ਨਿਕਲੇ ਸਬਕ ਕਹਿ ਸਕਦੇ ਨਾ ਆਪਾਂ। ਉਹ ਸਬਕਾਂ ਤੇ ਸਾਡੀ ਡਿਸਕਸ ਹੋਈ ਹੈ ਇਹ ਇਹ ਸਾਰੀਆਂ ਗੱਲਾਂ ਤੇ ਚਰਚਾ ਹੋਈਏ ਅਜੇ ਹਾਂ ਅੱਗੇ ਤੋਂ ਨਹੀਂ ਹੋਊਗਾ ਹੁਣ ਇੱਕ ਇੱਕ ਇੱਕੇ ਦੀ ਜਿਹੜੀ ਗੱਲ ਹੈ ਕਿਥੋਂ ਤੱਕ ਪਹੁੰਚੀ ਹੈ ਜੀ ਬਿਨਾਂ ਨਹੀਂ ਗੱਲ ਬਾਤ ਸਕਦੀ ਕਿ ਆਉਣ ਵਾਲ ਸਮੇਂ ਦੇ ਵਿੱਚ ਕੋਈ ਕਿਸਾਨ ਸਾਰੇ ਜੀ ਇਕੱਠੇ ਹੁੰਦੇ ਆ ਕੋਈ ਤੁਹਾਡਾ politcal ਪੰਡ ਵੀ ਨਾਲ ਕੰਮ ਕਰੇਗਾ ਕਿਉਂਕਿ ਇੱਕ ਬਸ ਇਹ ਕਹਿੰਦੇ ਪਾਰਲੀਮੈਂਟ ਸਿਸਟਮ ਦੇ ਬਿਨਾਂ ਬਤਰੇ ਹੱਲ ਨਹੀਂ ਹੋਣੇ ਇਹ ਗ੍ਰਾਹਕ ਸਾਹਿਬ ਜਵਾਬ ਦੇ ਦਿੰਦੇ ਕਿ ਦੱਸੋ ਮੁਖੀ ਗ੍ਰਾਹਕ ਸਾਹਿਬ ਜਾਣਗੇ ਪਰ ਸਵਾਲ ਤਾਂ ਤੁਸੀਂ ਤੁਹਾਨੂੰ ਉਹਨਾਂ ਨੂੰ ਕੁਛ ਹੈ ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਕਰਦਾ ਸ਼ਬਾਸ਼ ਸ਼ਬਾਸ਼ ਤੁਹਾਡੇ ਨਹੀਂ ਵੀ ਅਜੀਤ ਚੋਦਰੀ ਕੀਤਾ ਸਰਵਲ ਨੇ ਟੋੜੇ ਤੁਸੀਂ ਜਿਉਂ ਇੱਕ ਤਾਂ ਤੁਹਾਡੀ ਦਾ ਦੇ ਦੇ ਇਹ ਬਾਕੀ ਕੱਲਾ ਫੇਰ ਕਰਾਂਗੇ 1 ਟੂ 1 ਵੀ ਕਰਨਾ ਨਾ ਤੁਸੀਂ ਨੇ ਚੱਲੋ ਸਭ ਵੀ ਤੁਹਾਡੀ ਭਾਈ ਮੇਰੀ ਮੇਰੀ ਬੇਨਤੀ ਹੈ 1 ਟੂ 1 ਦੇ ਕਰਨਾ ਮੈਨੂੰ ਛੁੱਟੀ ਦੇ ਦਿਓ ਮੈਂ ਇੱਕ ਘਰੇਲੂ ਫੰਕਸ਼ਨ ਛੱਡ ਕੇ ਆਇਆ ਹਾਂ ਸਭ 14 ਤਰੀਕ ਦੀ ਮੀਟਿੰਗ ਨੂੰ ਲੈ ਕੇ ਤੁਹਾਡਾ ਨਾਲ ਕੋਈ ਗੱਲਬਾਤ ਹੋਈ ਹੈ ਕਿ ਤੁਹਾਡਾ ਹਾਲੇ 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 ਕੋਈ ਸਾਡੇ ਨਾਲ ਗੱਲਬਾਤ ਨਹੀਂ ਉਹ ਉਹ ਹਾਲੇ ਸਮਾਦਰ ਸੁਭਾਤੀ ਜੀ ਨੂੰ ਲੱਗਦਾ ਕਿ ਅਸੀਂ ਅੱਜ ਯੂਨਿਟੀ ਪ੍ਰੋਸੈਸ ਦੇ ਉੱਪਰ ਚਰਚਾ ਕੀਤੀ ਹੈ 14 ਦੀ ਮੀਟਿੰਗ ਦਾ ਏਜੰਡਾ ਹੈ ਨਹੀਂ ਸੀ ਉਹ ਸਾਡੇ ਸਾਥੀ ਕਰਨਗੇ ਉਹਨਾਂ ਨੇ ਜਾਣਾ ਯੂਨਿਟੀ ਵਾਲਾ ਸਿੰਪਲ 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 ਯੂਨਿਟੀ ਪ੍ਰੋਸੈਸ 'ਚ ਅਸੀਂ ਜਿਹੜੀ ਚਰਚਾ ਕੀਤੀ ਹੈ ਜੋ ਪਹਿਲਾਂ ਕਿਹਾ ਕਿ ਅਸੀਂ ਇਸ ਦੇ ਵਿੱਚ ਇਸ ਗੱਲ ਦੇ ਨੇੜੇ ਪੁੱਜ ਗਏ ਕਿ ਅਸੀਂ ਕੀ ਭੂਏਕ 'ਚ ਕੋਈ ਕੋਆਰਡੀਨੇਟਡ ਸੱਦੇ ਦੇ ਸਕਦੇ ਪਰ ਕਿਉਂਕਿ ਤੀਸਰਾ ਫੋਰਮ ਅੱਜ ਵਿਅਸਥਾ ਹੈ ਬਿਜ਼ੀ ਹੈ ਉਨਾ ਨਾਲ ਇਹ ਸਾਥੀ ਜਾ ਕੇ ਰਿਪੋਰਟ ਕਰਨਗੇ ਆਪਸ ਚ ਰਲ ਮਿਲ ਕੇ ਕੋਈ ਸਾਂਝੀ ਡੇਟ ਅਗਲੀ ਮੀਟਿੰਗ ਦੀ ਰੱਖਾਂਗੇ ਜਿਸ ਚੀਜ਼ ਨੂੰ ਕਿਵੇਂ ਮੈਚੁਰ ਕੀਤਾ ਜਾ ਸਕਦਾ ਇਸ ਬਾਰੇ ਚੱਤ ਚਰਚਾ ਇਹ ਹੋਈ ਸੀ ਕਿ ਜਿਹੜਾ ਨਵਾਂ ਕਲੀਏ ਕਿ ਮੰਡੀ ਕਰਨ ਦਾ ਡਰਾਫਟ ਹੈਗਾ ਉਸ ਨੂੰ ਲੈ ਤੁਸੀਂ ਕਹਿ ਰਹੇ ਸੀ ਕਿ ਸਾਡੀ ਮੰਗ ਹੈ ਉਸ ਨੂੰ ਇੱਕ ਨੰਬਰ ਤੇ ਰੱਖਿਆ ਜਾਵੇ ਜਦੋਂ ਕਿ ਦੂਸਰੀ ਮੋਰਚੇ ਕਹਿ ਰਹੀ ਹੈ ਕਿ ਐਮਐਸਪੀ ਦੀ ਲੀਗਲ ਗਾਰੰਟੀ ਨੂੰ ਦੇਕਰਮ ਵਰਤੇ ਹੋਏਗਾ ਕੀ ਉਹ ਤੁਹਾਡੀ 13 ਨੰਬਰ ਤੋਂ ਮਾਗੇ ਕਿੰਨੀ ਕਗੇ ਵਧ ਪਈਏ ਸਾਨੂੰ ਉਹ ਦੱਸੋ ਦੇਖੋ ਜਿਹੜਾ ਇਹ ਨੈਸ਼ਨਲ ਪਾਲਿਸੀ ਫਰੇਮਵਰਕ ਹੈ ਜਿਹੜਾ ਐਗਰੀਕਲਚਰ ਮਾਰਕੀਟਿੰਗ ਨੂੰ ਲੈ ਕੇ ਉਸ ਤੋਂ ਇਹਨਾਂ ਸਾਥੀਆਂ ਨੇ ਕਿਹਾ ਕਿ ਇਹ ਅਸੀਂ ਇਸ ਤੇ ਲੜਾਂਗੇ ਇਹ ਰੱਖੀ ਹੈ ਬਾਕੀ ਚੀਜ਼ਾਂ ਕੋਈ ਇੱਕ ਦੀ ਅਗਲੀ ਮੀਟਿੰਗ ਚ ਕਿਉਂਕਿ ਅਸੀਂ ਲੜ ਤਾਂ ਸਰੂ ਪਹਿਲਾਂ ਵੀ ਰਹੀ ਆ ਗੱਲ ਕਿ ਫਰੇਮਵਰਕ ਦੀ ਕਿ ਲਾਈਨਿੰਗ ਚ ਕਿੱਥੇ ਜੁੜਿਆ ਹੋਇਆ ਮੈਂ ਤੁਹਾਨੂੰ ਉਸੇ 'ਚ ਕਿਹਾ ਕਿ ਤਾਲਮੇਲ ਮੇਂ ਐਕਸ਼ਨਾਂ ਦੇ ਸੱਦੇ ਦੀਆਂ ਸੰਭਾਵਨਾਵਾਂ ਨੇ ਨੇੜੇ ਪਹੁੰਚੇ ਆ ਤੁਸੀਂ ਜਿਹੜੇ ਕੁਐਸਚਨ ਕਰ ਰਹੇ ਹੋ ਉਹ ਲਗਭਗ ਐ ਜਿਹਨੂੰ ਕਹਿੰਦੇ ਮੁਕੰਮਲ ਥਾਂ ਤੇ ਪਹੁੰਚਣ ਦੇ ਆ ਇਹ ਸਟੈਪ ਵਾਈਜ਼ ਸਟੈਪ ਕਹਾਣੀ ਅੱਗੇ ਤੋਰੂਗਾ। ਬਿਨਾਂ ਸ਼ੱਕ ਜਦੋਂ ਤੁਸੀਂ ਕਿਹਾ ਤੁਸੀਂ ਅੰਨੇ ਤੈਨ ਤੈਨ ਕਮੇਟੀਆਂ ਸਵਾਲ ਲੈ ਲਓ ਨਾ ਉਦੋਂ ਵੀ ਇੱਕਦਾਲੀ ਕਮੇਟੀਆਂ ਬਣਾਂਗੇ ਤੁਸੀਂ ਇੱਕ ਕਮੇਟੀ ਦੇ ਵਿੱਚ ਸ਼ਾਮਲ ਸੀ ਕੋਈ ਦਰਸ਼ਨਪਾਲ ਜੀ ਨਾਲ ਗੱਲ ਕਰਦੇ ਜੀ ਕਿ ਕਿ ਤੰਦਰ ਸਾਹਿਬ ਨਾਲ ਕਰੇ ਕਿ ਦੱਲੇ ਕੋ ਜਿਹੜੀ ਰਿਪੋਰਟ ਬਣਾ ਕੇ ਅਸਕੇ ਨੂੰ ਪੇਸ਼ ਕੀਤੀ ਗਈ ਸੀ ਉਹ ਰਿਪੋਰਟ ਦੇ ਵਿੱਚ ਦੱਲੇ ਵਾਲਾ ਸਭ ਦਾ ਰੁਈਆ ਕੀ ਸੀ ਉਸ ਰਿਪੋਰਟ ਦੇ ਸਹਿਮਤੀ ਸੀ ਕਿ ਨਹੀਂ ਸੀ ਉਹ ਵੀ ਮੜਾ ਦੱਸੋ। ਦੇਖੋ ਅਸੀਂ ਹੁਣ ਵੀ ਉਸੇ 6 ਮੈਂਬਰ ਕਮੇਟੀ ਦੇ ਪ ਜਿਹੜੀ ਗੱਲ ਵੀਰ ਨੇ ਸਵਾਲ ਕੀਤਾ ਜਾਂ ਹੋਰ ਕੀਤਾ ਹੈ ਜੇ ਕੁਐਸਚਨ ਹੈਗੇ ਤਾਂ ਅਸੀਂ ਕੋਆਰਡੀਨੇਟਡ ਐਕਸ਼ਨ ਤੱਕ ਪਹੁੰਚੇ ਠੀਕ ਹੈ ਕੋਆਰਡੀਨੇਟਡ ਐਕਸ਼ਨ ਮੀਨਸ ਕਿ ਡਿਫਰੈਂਸਸ ਰੱਖਦੇ ਹੋਏ ਵੀ ਕੋਲ ਦੇ ਸਾਂਝੇ ਸੱਦੇ ਦਿੱਤੇ ਜਾਂਦੇ ਡਿਫਰੈਂਸਸ ਰੱਖ ਪਲੀਜ਼ lets me complete ਡਿਫਰੈਂਸਸ ਰੱਖਦੇ ਹੋਏ ਵੀ ਇਹਦਾ ਮਤਲਬ ਕੁਝ ਚੀਜ਼ਾਂ ਚ ਹਾਲੇ ਚੀਜ਼ਾਂ ਪੈਂਡਿੰਗ ਨੇ ਇਹ ਸਟੈਪ ਫਾਰਵਰਡ ਹੈ ਇੱਕ ਸਟੈਪ ਅੱਗੇ ਦਾ ਇਸ ਨੂੰ ਆਜ ਕਿਉਂਕਿ ਪਿਛਲੀ ਵਾਰੀ ਇੱਕ ਇਸ ਤਰ੍ਹਾਂ ਦਾ ਇਮਪ੍ਰੈਸ਼ਨ ਸੀ ਵੀ ਲੱਗ ਲੱਗ ਹੋਈ ਹੋਰ ਹੋਈ ਅਸੀਂ ਉਦੋਂ ਵੀ ਕਿਹਾ ਸੀ ਚੀਜ਼ਾਂ ਦੀ ਚੀਜ਼ਾਂ ਨੂੰ ਟਾਈਮ ਲੱਗਦਾ ਚੀਜ਼ਾਂ ਕਿਸੇ ਪਾਸੇ ਨੇ ਇੱਕ ਦੂਜੇ ਨਾਲ ਵਿਚਾਰ ਕੇ ਗੱਲਾਂ ਕਿ ਕਰਾਂਗੇ ਇਨ੍ਹਾਂ ਸਾਥੀਆਂ ਨੇ ਵਿਚਾਰ ਕੇ ਆਪਣੀ ਪੋਜੀਸ਼ਨ ਦੱਸੀ ਹੈ ਅਸੀਂ ਵਿਚਾਰ ਕੇ ਅਸੀਂ ਇੱਕ ਸਟੈਪ ਅੱਗੇ ਆ ਜਿਹੜਾ ਨਾਨ ਪੋਲੀਟੀਕਲ ਦੇ ਸਾਥੀਆਂ ਨਾਲ ਐਸਕੇਮ ਨਾਨ ਪੋਲੀਟੀਕਲ ਨਾਲੇ ਸਾਥੀ ਡਿਸਕਸ ਕਰਨਗੇ ਫਰਦਰ ਅਗਲੀ ਮੀਟਿੰਗ 'ਚ ਜਦੋਂ ਉਹ ਵੀ ਹਾਜ਼ਰ ਹੋਣਗੇ ਉਸ ਚੀਜ਼ਾਂ ਕੋਰਮਚੇਰ ਹੋਣਗੀਆਂ ਅਗਲੇ ਤੁਹਾਨੂੰ ਅੱਗੇ ਕੀ ਹੋਰ ਚੀਜ਼ ਹੋ ਸਕਦੀ ਹੈ ਭੁਖ ਲਈ ਵੀ ਰੱਖ ਲਓ ਕਦੀ ਗਾਇ ਜੇ ਜਾਨਕ ਹੋ ਗਿਆ ਵੀ ਕਟੂਕਟ ਹੋ 6 ਮਹੀਨੇ ਜਿੰਗਤਾ ਹੋ ਜੂਗੀ ਹੋਸਾ ਲਗਾਉਣਾ ਪਊਗਾ ਯਾਰ ਇਹ ਇੱਕ ਤਾਂ ਪ੍ਰੋਸੈਸ ਵਾਸਤੇ ਐਨੀ ਹੈ ਵੀ ਇੱਕ ਤਰ੍ਹਾਂ ਸੜਿਆ ਨਾ ਦੋ ਫਾਰਮਾਂ ਨਾਲ ਇਕਤਾ ਦੇ ਤੋਂ ਬਾਅਦ ਗੱਲ ਰੁਕ ਜੂਗੀ ਅਸੀਂ ਆਲ ਇੰਡੀਆ ਦੀ ਦਾ ਫਾਰਮ ਬਣਾਉਣਾ ਚਾਹੁੰਦੇ ਆ ਆਲ ਇੰਡੀਆ ਦੇ ਵਿੱਚ ਬਹੁਤ ਬਹੁਤ ਜਿ세 ਬੰਦਿਆਂ ਨੇ ਜਿਹੜੀਆਂ ਭਾਰਤ ਦੀਆਂ ਦੂਜੀਆਂ ਸਟੇਟਾਂ ਦੀਆਂ ਉਹ ਬਾਹਰ ਨੇ ਜਿਹੜਾ ਇਹ ਮਸੌਦਾ ਆ ਮੰਡੀ ਨੀਤੀ ਵਾਲਾ ਸਟੇਟਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਸਟੇਟਾਂ ਬਣਾ ਕੇ ਦਿਓ ਪ੍ਰਪੋਜ਼ਲ ਜਾਦੀ ਖਤਰਨਾਕ ਹੈ ਜਿਹੜਾ ਛੋੜਾ ਸਵਾਲ ਸੀ ਵੀ ਸਾਥੀ ਉਹ ਤੇ ਕੀ ਬੋਲਦੇ ਨੇ ਇਹ ਤੇ ਸਾਡਾ ਕੋਈ ਬਖਰੀਵਾ ਨਹੀਂ ਜਿਵੇਂ ਉਹਨਾਂ ਨੂੰ ਅਸੀਂ ਦੇਖ ਰਹੇ ਹਾਂ ਨਾ ਵੀ ਮੰਡੀ ਨੀਤੀ ਕੀ ਹੈ ਉਹ ਇਹ ਚੰਗੀ ਤਰ੍ਹਾਂ ਜਾਣਦੇ ਨੇ ਉਹ ਸਾਡੀ ਤੇ ਅਸੀਂ ਜਿਵੇਂ ਸਮਝਦੇ ਆ ਕਿ ਕਿੰਨੇ ਖਤਰਨਾਕ ਹੈ ਉਹ ਉਹਦੇ ਤੇ ਕੋਈ ਬਖਰੇਵਾ ਨਹੀਂ ਹੈ ਹਾਂ ਪੱਕੀਆ ਦੋਨੇ ਪਾਸਿਓ ਇਹ ਤੇ ਸਾਨੂੰ ਤੁਸੀਂ ਆਏ ਸਾਨੂੰ ਉਲਝਾਉਂਦਾ ਨਹੀਂ ਨਹੀਂ ਪਿਛਲੀ ਵਾਰ ਸਾ ਤੂੰ ਹੀ ਗੱਲ ਕਹੀ ਸੀ ਨਹੀਂ ਨਹੀਂ ਸਾਡੇ ਹੀ ਏਸ ਟੀਮ ਨੂੰ ਲੈ ਕੇ ਬਿਲਕੁਲ ਬਿਲਕੁਲ ਉਹਨਾਂ ਨੇ ਸਹਿਮਤੀ ਨਹੀਂ ਪ੍ਰਗਟਾਈ ਇਹ ਕਹਿ ਰਹੇ ਸੀ ਅਸੀਂ ਸਹਿਮਤ ਸੁਣੋ ਸੁਣੋ ਗੱਲ ਸੁਣੋ ਗੱਲ ਪਹਿਲਾਂ ਤੁਸੀਂ ਬੋਲ ਜਾਨੇ ਹੋ ਬਾਅਦ ਚੋ ਬਿਆਨ ਤੁਹਾਡੇ ਨਾਲ ਨਹੀਂ ਕਰਦੇ ਕਲੀਅਰ ਕਰੀਏ ਕਲੀਅਰ ਕਰੀਏ ਕਲੀਅਰ ਕਰਦੇ ਆ ਦੇਖੋ ਜਦੋਂ ਤੱਕ ਜਿਹੜੀ ਗੱਲ ਦਾ ਫਰਕ ਹੁੰਦਾ ਜਿੰਨਾ ਚਿਰ ਤੱਕ ਹਾਂਜੀ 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 ਉਨਾਂ ਜਿਹਨੂੰ ਕੋ ਨੂੰ ਕਿਹਾ ਜਾਂਦਾ ਵੀ ਇਹ ਵਿਚਾਰ ਅਧীন ਹੈ ਮੈਂ ਪਹਿਲਾਂ ਵੀ ਵਿਚਾਰ ਅਧীন ਨਹੀਂ ਕਹੀ ਸੀ ਅੱਜ ਸਾਡੀ ਬਹੁਤ ਸਾਫ ਹੋ ਗਈ ਵੀ ਇਹ ਵਿਚਾਰ ਅਧীন ਨਹੀਂ ਰਹੀ ਇਹ ਸਾਥੀਆਂ ਉਵੇਂ ਸੀਰੀਅਸਲੀ ਲੈਂਦੇ ਆ ਉਹਨੂੰ ਉਵੇਂ ਉਹ ਵਿਚਾਰ ਹੈ ਅਜੇ ਰੱਖਣੀ ਥਾਂ ਕਿੱਥੇ ਦੇਣਾ ਕੀ ਹੈ ਇਹ ਅਜੇ ਰਹਿਦੀ ਹੈ ਐ ਐ ਜ਼ਰੂਰੀ ਆ ਹਾਂ ਤੇ ਇਹਨੂੰ ਤਿਆਰ ਹੋ ਮੈਂ ਨਾ ਇਹ ਹੈ ਮਤਲਬ ਬਹੁਤ ਵੱਡੀ ਗੱਲ ਹੈ ਇਹ ਕਾਸੀ ਵੱਡੀ ਗੱਲ ਹੈ ਲੜਾਈ ਮੰਗਦੀ ਹੈ ਉਹ ਗਾਂਹ ਰੂਪ ਤੈਅ ਕਰਨੇ ਵਾਸਤੇ ਦੂਸਰੀ ਗੱਲ ਇੱਕ ਹੋਰ ਇੱਕ ਹੋਰ ਹਾਂਜੀ ਬੋਲੋ ਜਿਹੜਾ ਪਾਰਲੀਮੈਂਟਰੀ ਪੈਨਲ ਨੇ ਇੱਕ ਛੋਣੀ ਜਿਹੀ ਪ੍ਰਾਲੀ ਤੇ ਵੀ ਐਮਐਸਪੀ ਦੀ ਸੁਜੈਸ਼ਨ ਦਿੱਤੀ ਹੈ ਉਹ ਕਹਿੰਦੇ ਦੂਜੀਆਂ ਫਸਲਾਵਾਗੇ ਦੇ ਉੱਤੇ ਵੀ ਜੀਐਮਐਸਪੀ ਮਿਲ ਜਾਈਏਗੀ ਮੁੱਖ ਵੀ ਜੀ ਕਿ ਲੱਗਦਾ ਅਸੀਂ ਅਸੀਂ ਸਰਕਾਰ ਘਟੋ-ਘਟ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਉਹਨੂੰ ਤਾਂ ਇੰਪਲੀਮੈਂਟ ਕਰ ਲਏ ਐਮਐਸਪੀ ਦੀ ਕਹਾਣੀ ਤੋਸਤੋਂ ਉਹਨੂੰ ਤਾਂ ਇੰਪਲੀਮੈਂਟ ਕਰ ਦੇਣ ਮੈਂ ਲੈ ਨਹੀਂ ਅਜੀ ਤੁਸੀਂ ਐਮਐਸਪੀ ਦੀ ਗੱਲ ਕਰਦੇ ਹੋ ਪਰ ਆਲੀ ਤੇ ਅਸੀਂ ਕਹਿੰਨਾ ਫਿਰ ਹੀ ਚੱਕ ਕੇ ਲੈ ਜੇ ਸਾਡਾ ਜੁਸ ਕਹਦਾ ਛੱਡੇ ਹੋ ਇੱਕ ਇੱਕ ਬੇਨਤੀ ਹੋ ਰ ਹੈ ਕੱਲ ਨੂੰ ਜੋ ਚਰਚਾ ਕੈਬਨਿਟ ਦੇ ਵਿੱਚ ਇਕ ਮੋ ਪੰਜਾਬ ਦੀ ਕੈਬਨਿਟ ਚ ਇੱਕ ਮੁੱਦਾ ਆ ਰਿਹਾ ਵੀ ਜਿਹੜੀ 1% ਦੇ ਨਾਲ ਅਸੀਂ ਜਿਹੜੀ ਫੈਮਿਲੀ ਦੇ ਵਿੱਚ ਬ੍ਰਾਦਰਡ ਰਿਟਸ ਅਸੀਂ ਆਪਣੀ ਪ੍ਰੋਪਰਟੀ ਟਰਾਂਸਫਰ ਕਰਾ ਸਕਦੇ ਸੀ ਉਹਦੇ ਚੋਂ 2.5% ਕਰਨ ਜਾ ਰਹੇ ਨੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਜੋ ਇਦਾਂ ਕਰਨੀ ਉਹਦਾ ਵਿਰੋਧ ਜ਼ਬਰਦਸਤ ਵਿਰੋਧ ਹੋਊਗਾ ਲਾਸਟ ਗੱਲ ਇਹ ਹੈ ਕਿ ਇਸੇ ਕਿਸਾਨ ਭਵਨ ਚ 15 ਤਰੀਕ ਨੂੰ ਐਸਕੇਐਮ ਪੰਜਾਬ ਚੈਪਟਰ ਦੀ ਮੀਟਿੰਗ ਹੋਣੀ ਹੈ ਜਿਸ ਚ ਅਸੀਂ ਇਹ ਰਿਪੋਰਟ ਵੀ ਕਰਾਂਗੇ ਅੱਜ ਦੀ ਸਾਰੀ ਮੀਟਿੰਗ ਦੀ ਔਰ ਜਿਹੜੀਆਂ ਬਾਕੀ ਸਾਡੀਆਂ ਜਿਹੜੇ ਕਾਲਸ ਨੇ ਉਹਨੂੰ ਇੰਪਲੀਮੈਂਟ ਕਰਨਾ। ਜੀ ਹਾਂ ਲਾਸਟ ਸਵਾਲ ਲੈ ਲਓ ਜੀ ਤੁਸੀਂ ਬਾੜੀਆਂ ਦਾ ਮੋਟਾ ਰਵਾਜ ਜਾ ਰਹੇ ਸੀ ਜਦੋਂ ਤੁਸੀਂ ਲਗਾਉਂਦੇ ਸੀ ਉਦੋਂ ਦੂਜੇ ਪਾਸੇ ਇਹ ਕਹਿਦੇ ਨੇ ਜੀ ਮੋਟਾ ਲਾਉਣਾ ਜੀ ਵਾਰ-ਵਾਰ ਤਣਾਈ ਹੋਇਆ 2015 15 ਦੀ ਮੀਟਿੰਗ 'ਚ ਇਸੇ ਤੇ ਵਿਚਾਰ ਹੋਇਆ ਮੋਟਾ ਰੱਖੇ ਦਾ 15 ਦੀ ਮੀਟਿੰਗ ਸਾਰਾ ਕੋ ਵਿਚਾਰ ਲੈ ਸਕਦੇ ਦੂਜੇ ਜਥੇਬੰਦੀਆਂ ਜਾਂ 15 15 ਨੂੰ 15 ਰੱਖੀ ਮਿਤੀ ਇਸੇ ਮੁੱਦੇ ਤੇ ਰਹਿਣ ਵੀ ਇੱਕ ਪਾਸੇ ਤਾਂ ਸ਼ਰਤਾਂ ਹੀ ਬਣ ਰਹੀਆਂ ਤਾਲਮੇਲ ਵਿੱਚ ਸੰਘਰਸ਼ ਦੀ ਪਰ ਹੁਣ ਤੱਕ ਵੀ ਜੇ ਦੋਵਾਂ ਫਰਮਾਂ ਤੋਂ ਦੇਖਿਆ ਜਾਵੇ ਜ਼ਿਆਦਾਤਰ ਪ੍ਰੋਟੈਸਟਾਂ ਤਾਲਮੇਲ ਵਿੱਚ ਕੀਤੀਆਂ ਫਿਰ ਅੱਜ ਇਹ ਸੁਝੋਥੇ ਵਾਲੀ ਗੱਲ ਨੇੜੇ ਲੱਗਦੀ ਦਿਖੀ ਨਹੀਂ ਦੇਖੋ ਇੱਕ ਚੀਜ਼ ਹੈ ਕਿ ਇਸ ਹਾਲੇ ਤੱਕ ਐਸਕੇਮ ਐ ਸੱਚ ਨੈਸ਼ਨਲ ਲੈਵਲ ਤੇ ਤਾਲਮੇਲ ਨਹੀਂ ਹਾਂ ਅਸੀਂ 13 10 13 ਤੇ 26 ਦਾ ਐਕਸ਼ਨ ਉਸੇ ਦਿਸ਼ਾ ਚੱਲਨੇ ਬਧਾਇਆ ਸੀ ਇਕੱਠੇ ਕਰਨਗੇ ਦੋਨੋਂ ਦੇਖੋ 10 ਜਨਵਰੀ 13 ਜਨਵਰੀ 26 ਜਨਵਰੀ ਦਾ ਠੀਕ ਹੈ ਇਹ ਅਸੀਂ ਅੱਗੇ ਵਧੇ ਸੀ ਅੱਜ ਉਸ 'ਚ ਹੋਰ ਇੱਕ ਸਟੈਪ ਅੱਗੇ ਵਧੇ ਆ ਲੈਟੈਸਟ ਵੇਟ ਇਹ ਸਾਥੀ ਐਸਕੇਐਮ ਨਾਨ ਪੋਲਿਟਿਕਲ ਨਾਲ ਵੀ ਚਰਚਾ ਕਰ ਲੈ ਅਗਲੀ ਮੀਟਿੰਗ ਚ ਆਵਾਂਗੇ ਉਹ ਵੀ ਸ਼ਾਮਲ ਹੋ ਜਾਣ ਬੈਟਰ ਵੇ ਨਾਲ ਮੈਚ्योर ਹੋਊਗੀ ਗੱਲ ਇੱਕ ਵਾਰ ਤੁਹਾਨੂੰ ਇੱਕ ਕਦਮ ਹੋਰ ਅੱਗੇ ਲੈ ਜਾਵਾਂਗੇ ਇੱਕ ਮੈਂ ਇੱਕ ਹੋਰ ਬੇਨਤੀ ਕਰਾਂ ਸਾਡੀ ਆਪੋ ਵਿੱਚ ਬਹੁਤ ਮੁੱਦਿਆਂ ਤੇ ਚਰਚਾ ਹੋਈ ਹੈ ਔਰ ਸਾਰੀ ਚਰਚਾ ਦੇ ਵਿੱਚੋਂ ਪੋਜ਼ਿਟਿਵਿਟੀ ਬਹੁਤ ਨਿਕਲੀ ਹੈ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅਸੀਂ ਪਬਲਿਕ ਨਹੀਂ ਕਰਨੀਆਂ ਚਾਹੁੰਦੇ ਜਿਹੜੇ ਤੁਹਾਡੇ ਸਵਾਲ ਨੇ ਇੱਕ ਤਾਂ ਪਬਲਿਕ ਕਰ ਦਿਓ ਜੀ ਜਿਵੇਂ ਤੁਹਾਡਾ ਤੁਹਾਡੀ ਜਥੇਬੰਦੀ ਜਿਹੜੀ ਇਤਿਹਾਸਿਕ ਜਿਹੜਾ ਕੋਈ ਰਿਪੋਰਟ ਰੱਖ ਜਾਂਦੀ ਹੈ ਕੋਈ ਜਥੇਬੰਦੀ ਕੋਈ ਸਾਥ ਤੁਹਾਡਾ ਨਾਰਾਜ਼ ਹੋ ਗਏ ਜਥੇਬੰਦੀ ਅਲੱਗ ਬਣਾ ਲੈਂਦਾ ਉਹ ਵੀ ਇਸ ਕੇ ਹੰਦਾ ਇਸ ਤਰ੍ਹਾਂ ਜਿਹਦਾ ਨਾਨ ਰਿਟੀਕਲ ਚਲਾ ਜਾਂਦਾ ਇਹ ਜਿਹੜੀਆਂ ਜਥੇਬੰਦੀਆਂ ਹਰ ਹਫਤੇ ਜਾਂ ਛੇ ਬਾਅਦ ਬੱਚਾ ਦੇ ਦਿੰਦੀਆਂ ਜੇ ਅੱਗੇ ਜਾ ਕੇ ਉਹਨਾਂ ਨੂੰ ਕੋਈ ਛੱਤ ਜਿਹੜੇ ਬੰਨ੍ਹਣਗੇ ਸ਼ਾਮਿਲ ਕਰ ਦੋਸਤੋ ਪਹਿਲੇ ਤਾਂ ਨਾ ਕੋਈ ਵੀ ਮਤਲਬ ਕਿ ਕਿਸੇ ਵੀ ਚੀਜ਼ ਤੇ ਹਮਾਰਾ ਕੋਈ ਜਿਵੇਂ ਐਗਰੀਕਲਚਰ ਫਾਰਮਾ ਉਸ ਤੇ ਕੋਈ ਸ਼ੰਕਾ ਨਹੀਂ ਹਾਂ ਉਸ ਤੇ ਕੋਈ ਸ਼ੰਕਾ ਨਹੀਂ ਹੈ ਦੂਸ के पूरे देश के अंदर कॉल लागू करनी है उसी पे मुसद्दे पे ऊपर तैयार हो रहा है उसी पर होगा कि जैसे पूरे देश के अंदर पे कॉल लागू करनी है तो उस पर बात होगी कि कैसे लागू हो क्योंकि अलग अलग स्टेट का अलग अलग ਪਰ ਜਿਹੜੇ ਬੰਦੇ 88 ਹਰ ਜੋ ਜੋ ਐਸੇ ਹੀ ਆਪਕੇ ਮੀਡੀਆ ਚੈਨਲ ਥੇ ਉਹ ਦੇਖੋ ਡੈਮੋਕਰੇਸੀ ਐ ਸੀ ਕਿਸੇ ਨੂੰ ਰੋਕ ਨਹੀਂ ਸਕਦੀ ਆਪ ਆਪਕੇ ਮੀਡੀਆ ਚੈਨਲ ਕੇ ਬਹੁਤ ਸਾਰੇ ਮੀਡੀਆ ਚੈਨਲ ਨੂੰ ਜਨਾਬ ਐਕ੍ਰੀਡੇਸ਼ਨ ਉਹਨਾਂ ਚਾਹੀਦੀ ਮੇਰੇ ਜਿੰਨੀ ਦੇਰ ਤੱਕ 1 ਲੱਖ ਸਬਸਕ੍ਰਾਈਬਰ ਕੇ ਲਈ ਚਲੀਏ ਸੋਸ਼ਲ ਸੋਸ਼ਲ ਚਾਰ ਕੋ ਟੋਸ਼ਲ ਐਕ੍ਰੀਡੇਸ਼ਨ ਵੀ ਆ ਰਿਹਾ ਹੈ ਇਹ ਇਹ ਇੱਕ ਜੀ ਇੱਕ ਤਾਂ ਇਮੀਗ੍ਰੇਸ਼ਨ ਵਾਲੇ ਦੁਖੀ ਹੈ ਕੜ ਤੇ ਸਾਰੇ ਦੁਖੀਏ ਦਿੱਤੇ ਚਲਦੇ ਝੰਡਾ ਲੈ ਕੇ ਬਹਿ ਜਾਂਦੇ ਮੋਬਾਈਲ ਕਰਾ ਲਵਾਂ ਝੰਡਾ ਲੈ ਕੇ ਬਹਿ ਜਾਂਦੇ ਅੱਜ ਇਲੈਕਟ੍ਰੋਨਿਕ ਮੀਡੀਆ ਹੋ ਗਿਆ ਅੱਜ ਇਲੈਕਟ੍ਰੋਨਿਕ ਮੀਡੀਆ ਵਜ ਫਾਇਦਾ ਹੀ ਹੋਇਆ ਉਹ ਵੀ ਫਾਇਦਾ ਵੀ ਫਾਇਦਾ ਵੀ ਧੰਨਵਾਦ ਕਰੀਏ ਇੱਕ ਹੀ ਬੇਨਤੀ ਜਿਹੜਾ ਨਵਾਂ ਖੇਤੀ ਮੰਡੀ ਵਾਲਾ ਖਲੜਾ ਆ ਰਿਹਾ ਮੈਂ ਕਿਹਾ ਤਿੰਨੇ ਹੀ ਫਾਰਮ ਬੇਕੇ ਨੇ ਯਰ ਪੰਜਾਬ ਸਰਕਾਰ ਇਹਨੂੰ ਵਿਧਾਨ ਸਭਾ ਦਾ اجلاس ਸੱਦੇ ਔਰ ਉਹਦੇ ਵਿੱਚ ਕੱਲੀ ਚਿੱਠੀ ਨਾ ਲਿਖੇ ਵਿਧਾਨ ਸਭਾ ਦਾ اجلاس ਸੱਦ ਕੇ ਉਸ ਖਲੜੇ ਨੂੰ ਰੱਦ ਕਰੇ ਆਪਣਾ ਸਪਸ਼ਟ ਕਰੇ ਉਹ ਦੇਖੋ ਸੰਘਰਸ਼ ਹੋਇਆ ਇਸ ਚੀਜ਼ ਨੂੰ ਲੈ ਕੇ ਕੋਈ ਹਾਂਜੀ हां जी शिगर्सी ਬੈਠੇ ਹੋਊਗਾ ਜੀ ਹੋਊ ਕਿ ਨਹੀਂ ਇੱਥੇ ਤਾਂ ਬੈਠੇ ਜਨਾਬ ਸੜਕਾਂ ਤੇ ਇਹ ਪਹਿਲਾਂ ਉਹਨਾਂ ਕੱਟੀਆਂ ਦੇ ਜੜਕ ਸੜਕ ਤੇ ਹੀ ਅੱਗੇ ਸਾਲ ਹੋ ਗਿਆ ਬਾਕੀ ਵੀ ਨਾਲ ਜੀ ਸੜਕ ਤੇ ਤੁਸੀਂ ਉਹ ਵੀ ਆ ਜਾਂਦੀ ਉਹ ਬੰਦਾ ਨੇ ਰੱਖ ਨਾ ਅਸੀਂ 5 ਮਾਰਚ ਰੱਖੀ ਹੋਈ ਆ 5 ਮਾਰਚ ਰੱਖੀ ਹੋਈ 15 ਵਾਲੀ ਵੀ ਰੱਖ ਲਉਂਗਾ ਚਲੋ ਜੀ ਧੰਨਵਾਦ ਤੁਹਾਨੂੰ ਜਿਹੜੇ ਮਗਰ ਜਵਾਬ ਦੇਣਾ ਕੁਰਸੀ ਧੰਨਵਾਦ ਜੀ ਬੜੀ ਬੜੀ ਮਿਹਰਬਾਨੀ ਤੁਸੀਂ ਸਮਾਂ ਦਿੱਤਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਮਿਹਰਬਾਨ ਚਲੋ ਭਰਾਓ ਸਾਡੀ 13 ਤਰੀਕ ਨੂੰ ਜੀ ਨਾਲੇ ਨੇ ਤੇ ਜੋ ਸਿਬਾਣੀ ਰੋ ਹਰ ਤਾਜ਼ਾ ਅਪਡੇਟ ਦੇ ਲਈ 온ਸਕਾਈ ਟੀਵੀ ਦਿਨਾਲ